ਜੀ ਸਾਰਿਆਂ ਨੇ। ਤੇ ਕੱਲ ਮੈਂ ਸਾਰੀ ਗੋਲਾ ਹੀ ਚਿਣਾਈ ਕਰ ਗਿਆ ਉੱਪਰ, ਚਲੋ ਤੁਹਾਨੂੰ ਬਾਅਦ ਵਿੱਚ ਦਿਖਾ ਦਿਆਂਗਾ। ਇੱਕ ਪਾਸੋਂ ਗੋਲੋ ਕੱਚੋ ਵੀ ਕਰ ਗਿਆ ਤੇ ਸਾਰੀ ਚਿਣਾਈ ਜਮਾ ਸੂਤ ਮਾ ਹੋਈ ਹੈ। ਬਾਕੀ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗਾ। ਆ ਇੰਗੀ ਭਰਾਈ ਵੀ ਕਰਾਂਗਾ ਇੱਕ ਦੋ ਦਿਨ ਕੇ ਅੰਦਰ ਅੰਦਰ। ਆਜ ਗੋਲਾ ਕੀ ਮੈਂ ਕਰਨੀ ਹੈ ਲਿਪਾਈ, ਜਮਾ ਥਾਨੇ ਪਲਸਤਰ ਕਰਕੇ ਪੂਰੋ ਕੱਚੋ ਗੋਲੋ ਕਰਕੇ ਥਾਨੇ ਪੂਰੀ ਵੀਡੀਓ ਦਿਖਾਵਾਂਗਾ। ਬਾਕੀ ਆਪਾਂ ਬਾਤ ਸਲੈਬ ਕਰੀ ਬਿੰਗੀ ਵੀ ਭਾਈ ਜੀ ਥੇ ਵੀਡੀਓ ਦਿਖਾ ਦਿਓ ਸਾਰੀ। ਚਿਣਾਈ ਜਮਾ ਭਾਈ ਜੀ ਇੱਕ ਨੰਬਰ ਸੂਤ ਮਾ ਹੋਈ ਹੈ। ਜੇ ਅਗਰ ਥਾਨੇ ਕੋਈ ਵੀ ਕਮੀ ਪੇਸ਼ੀ ਲੱਗੇ तो थे ਮਾਨੇ ਕਮੈਂਟ ਕਰਕੇ ਬਤਾ ਸਕੋ। ਇਹ ਇਹ ਗੋਲਾ ਬਹੁਤ ਹੀ ਵਧੀਆ ਤਰੀਕਾ ਹਮਾਰਾ ਬਣਾਇਆ ਹੈ। ਅਗਰ ਥਾਨੇ ਕੋਈ ਵੀ ਕਮੀ ਪੇਸ਼ੀ ਲੱਗੇ तो थे ਮਾਨੇ ਕਮੈਂਟ ਕਰਕੇ ਜ਼ਰੂਰ ਬਤਾ ਸਕੋ। ਸਾਰੀ ਚਿਣਾਈ ਸੂਤ में ਕਰੇੜੀ ਹੈ ਜਮਾ ਲੈਵਲ में। तो आज मैं ਕੱਚੋ ਗੋਲੋ ਕਰਕੇ ਥਾਨੇ ਸਾਰੀ ਵੀਡੀਓ ਜ਼ਰੂਰ ਦਿਖਾਵਾਂਗਾ। ਉੱਪਰ ਟੈਂਕੀ ਕੀ ਵੀ ਇੱਕ ਦੋ ਦਿਨ ਕੇ ਅੰਦਰ ਅੰਦਰ ਛਾਤ ਲਗਾਇਆ, ਜਦ ਥਾਨੇ ਸਾਰੀ ਵੀਡੀਓ ਦਿਖਾਵਾਂਗਾ। तो थे ਵੀਡੀਓ ਸਾਗਾ ਬਣਿਆ ਰਿਹਾ, ਹਰੇਕ ਪਾਰਟ ਥਾਨੇ ਬਹੁਤ ਜਲਦ ਲੈ ਕੇ ਆਵਾਂਗਾ।
ਕਾਲ ਗੋਲਾ ਕੱਚਾ ਕਰ ਦਿਆ, ਸਰੀਓ ਬਾਂਧ ਦਿਓ ਬਿੱਟੂ ਬਾਈ ਜੀ। ਗੋਲਾ ਕੀ ਗੁਲਾਈ ਪਰ ਖਲ ਵੀ ਮਾਰਦੀ ਕੱਚੋ ਕਰਨ ਵਾਸਤੇ। ਇੰਨਾ ਬੱਜਰੀ ਬਣਾ ਰੱਖੀ ਹੈ, ਬਸ ਆਜ ਛਾਤ ਕੀ ਹੈ ਤਿਆਰੀ। ਇਹ ਗੋਲਾ ਵੀ ਤਿਆਰ ਹੈ, ਇਹ ਵੀ ਭਰਾਂਗਾ ਤਾਂ ਤੁਹਾਨੂੰ ਦਿਖਾਵਾਂਗਾ ਇੰਗੀ ਵੀ ਵੀਡੀਓ। ਬਣੇ ਰਿਹਾ ਵੀਡੀਓ ਸਾਡਾ।
ਆ ਵੇਖੋ ਜੀ, ਮੈਂ ਲੈਂਟਰ ਘਾਲਾਂ ਆ, ਇੱਥੇ ਬਜਰੀ ਗੇਰਦੀ। ਉਹ ਗੋਲੋ ਹੈ, ਇਹ ਬਿਨਾ ਸਰਦਾਰ ਜੀ ਹੈ, ਬਿੱਟੂ ਹੈ, ਇਹ ਬਾਕੀ ਆਪਣਾ ਭਾਈ ਹੈ।
ਟੈਂਕੀ ਛਾਤ ਕਰਦੀ ਚਾਲੂ, ਆਧੀ ਕ ਭਰਦੀ, ਇੱਤੇ ਕ ਬੱਜਰੀ ਰਹੇਗੀ, ਸਾਤ ਕ ਗੱਟਾਂ ਕੋ ਮਾਲ ਲਾਗੇਗੋ। ਇਹ ਹਮਾਰਾ ਬਿੱਟੂ ਭਾਈ ਜੀ ਗੋਲਾਂ ਕੀ ਕਰਨ ਲੱਗ ਰਿਹਾ ਤਿਆਰੀ, ਬਾਅਦ में ਬੇ ਵੀ ਭਰਨਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਟੈਂਕੀ ਦੀ ਛੱਤ ਲੱਗ ਗਈ ਸੀ ਜੀ ਤੇ ਗੋਲਿਆਂ ਦੀ ਭਰਾਈ ਹੋਈ ਜਾਂਦੀ ਹੈ ਜੀ, ਥੋੜੇ ਰਹਿ ਗਏ ਜੀ ਗੋਲੇ। ਤੇ ਬਾਕੀ ਆਪਾਂ ਫਰੰਟ ਸਾਈਡ ਗੋਲੇ ਭਰਾਂਗੇ ਇਸ ਤੋਂ ਬਾਅਦ ਜੀ। ਤੇ ਸਾਡੇ ਗੋਲੇ ਇਧਰੋਂ ਕੰਪਲੀਟ ਹੋਣ ਵਾਲੇ ਆ ਜੀ। ਤੇ ਬਾਕੀ ਆਪਣੇ ਗੋਰੀ ਬਾਈ ਜੀ ਦੱਸਣਗੇ ਜੀ ਬਾਕੀ।
ਲਓ ਜੀ ਮਿੱਤਰੋ, ਸਾਡੀ ਟੈਂਕੀ ਛੱਤ ਕੰਪਲੀਟ, ਠੀਕ ਹੈ ਬਾਈ ਜੀ। ਟੈਂਕੀ ਛੱਤ ਪਰ ਪਾ ਚੁੱਕੇ ਅਸੀਂ, ਠੀਕ ਹੈ। ਤੇ ਦੇਖੋ ਬਾਈ, ਸਾਡਾ ਸੋਨਾ ਸੀਤਵਾਲ ਮੇਰਾ ਵੀਰ ਜੋ ਮਤਲਬ ਸੇਵਾ ਨਿਭਾ ਰਿਹਾ ਖੂਬੀ ਠੀਕ ਹੈ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਮੁੱਖ ਮਹਿਮਾਨ ਸੋਨੂ ਸੀਤ ਵਾਲੇ ਜੋ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ
ਕਿਆ ਸਾਡੇ ਹੈਡ ਮਿਸਤਰੀ ਸਾਹਿਬ ਉੱਪਰ ਬੈਠ ਉੱਪਰ ਖੜੇ ਆ, ਠੀਕ ਹੈ ਜੀ। ਮੇਰਾ ਬਾਈ ਜੀ ਸਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਮਿਸਤਰੀ ਸਾਹਿਬ ਦਾ ਜਿਨ੍ਹਾਂ ਨੇ ਸੇਵਾ ਨਿਭਾਈ ਹੈ, ਛੱਤ ਬਹੁਤ ਸੋਹਣੀ ਤੇ ਦੇਖੋ ਜੀ ਗੋਲੇ ਦੀ ਭਰਾਈ ਕਰ ਚੁੱਕੇ ਨੇ,
ਤੇ ਸਾਡੇ ਸਾਡੇ ਵਿਚਕਾਰ ਸੋਨੂ ਸੀਤ ਵਾਲੇ ਬੱਠਲਾਂ ਦੀ ਸੇਵਾ ਬਹੁਤ ਤਹਿ ਦਿਲੋਂ ਸਵੇਰ ਦੇ ਨਿਭਾ ਰਹੇ ਨੇ ਜੋ ਸਾਨੂੰ।
ਨਿਭਾ ਰਹੇ ਨੇ। ਤੇ ਸਾਡੇ ਬਿੱਟੂ ਬਾਈ ਜੀ ਠੇਕੇਦਾਰ ਜੀ, ਜਿਨ੍ਹਾਂ ਨੇ ਕਿ ਪੂਰਾ ਕੰਮ ਤਸੱਲੀ ਬਖਸ਼ ਕੀਤਾ। ਦੇਖੋ ਜੀ ਗੋਲੇ ਦਾ ਪੂਰਾ ਕੰਮ ਕਰ ਚੁੱਕੇ ਕੰਪਲੀਟ ਅਸੀਂ। ਇਸ ਤੋਂ ਬਾਅਦ ਹੁਣ ਗੋਲੇ ਦਾ ਭਰਾਈ ਕਰਨ ਜਾ ਰਹੇ ਸੀ।
ਤੇ ਸਾਡੇ ਹੈੱਡ ਮਿਸਤਰੀ ਬੱਠਲਾਂ ਦੀ ਸੇਵਾ ਵੀ ਪੂਰੀ ਨਿਭਾਈ ਜਾਂਦੇ ਆ, ਕਰੰਡੀ ਨਾਲ ਪੱਧਰ ਕਰੀ ਜਾਂਦੇ ਆ। ਇਹਨਾਂ ਕੋਲੇ ਬੱਠਲ ਸਿੱਧਾ ਪੋਲਾਂ 'ਚ ਜਾਂਦਾ, ਇਹ ਰੋਕ ਨਹੀਂ ਸਕਦੇ, ਤੇ ਸਿੱਧੀ ਬਾਲ ਜਾਂਦੀ ਹੈ ਪੋਲਾਂ 'ਚ ਕੋਰਨਰ ਤੇ।
ਗੋਲੇ ਦੇ ਛੱਤ ਦੀ ਸਾਰੀ ਭਰਾਈ ਕੰਪਲੀਟ ਕਰ ਚੁੱਕੇ ਹਾਂ। ਦੇਖੋ ਬਾਈ ਜੀ, ਸਾਡੇ ਨਾਲ ਆਪਣੇ ਰਾਹ 'ਚ ਵੀ ਗਰਮਾਲਾ ਮਾਰਨ ਵਾਲੀ ਤੇ ਬਾਈ ਜੀ ਸਾਡੇ ਉਸਤਾਦ ਜੀ ਮਾਰ ਰਹੇ ਨੇ ਗਰਮਾਲਾ। ਉਸ ਤੋਂ ਬਾਅਦ ਹੁਣ ਅਸੀਂ ਥੱਲੇ ਕਰਕੇ ਚਾਹ ਪਾਣੀ ਪੀਵਾਂਗੇ ਬਾਈ ਜੀ।
ਤੇ ਜਿਵੇਂ ਤੁਹਾਨੂੰ ਕਿਹਾ ਸੀ ਵੀ ਸਾਡਾ ਲੈਂਟਰ ਲੱਗ ਚੁੱਕਿਆ, ਸੋਨੂ ਸੀਤੋ ਵਾਲੇ ਗਾਣਾ ਸੁਣਾ ਕੇ ਸਾਰਿਆਂ ਦਾ ਪ੍ਰਦਰਸ਼ਨ ਕਰਨਗੇ। ਤੇ ਲਓ ਵੀਰ ਜੀ, ਸੁਣੋ ਜੀ ਸਾਰਿਆਂ ਦੀ ਫਰਮਾਇਸ਼ ਤੇ ਇੱਕ ਵਧੀਆ ਤੇ ਪਿਆਰਾ ਗਾਣਾ।
ਸੋਨੂ ਸੀਤੋ।
ਦੱਸਿਆ ਸੀ ਵੀ ਆਪਣੀ ਗੋਲੇ ਦੀ ਭਰਾਈ ਥੋੜੀ ਜਿਹੀ ਰਹਿ ਗਈ, ਵੀ ਦਿਖਾ ਦਿਓ। ਇਹਦੇ 'ਚ ਬਸ ਦੋ ਗੱਟਿਆਂ ਦੀ ਕਮੀ ਰਹਿ ਗਈ ਤੇ ਆਪਣਾ ਸੋਨੂ ਸੀਤੋ ਵਾਲਾ ਰਲਾਈ ਜਾਂਦਾ ਮਾਲ। ਤੇ ਬਾਕੀ ਵੀਰਾਂ ਨੇ ਕੀਤੀ ਸੀ ਫਰਮਾਇਸ਼ ਸੋਨੂ ਸੀਤੋ ਵਾਲੇ ਤੋਂ ਗਾਣਾ ਸੁਣਨ ਦੀ, ਤੇ ਬਾਈ ਜੀ ਚਲੋ ਗਾਣਾ ਸੁਣਾਓ ਜੀ। ਆ ਲਓ ਜੀ ਮਾਈਕ।
ਇਤਨਾ ਬੜਾ?
ਹਾਂਜੀ, ਮਾਈਕ ਇਹੀ ਹੈ। ਚਲੋ ਜੀ, ਗਾਣਾ ਸੁ- ਗਾਣਾ ਸੁਣਾਉਣਗੇ ਜੀ ਆਪਣੇ ਸੋਨੂ ਸੀਤੋ ਵਾਲੇ।
ਮਾਈਕ ਦੂਸਰਾ ਪਿਆ ਮੇਰਾ ਤਾਲਾ। ਉਹ ਸਾਡੇ ਸ਼ੌਂਕ ਨਵਾਬਾਂ ਜੇ, ਕੂਕਦੇ ਫੈਰ ਬੰਦੂਕਾਂ ਦੇ, ਗਲਾ ਪੁਲਿਸ ਵੀ ਮਾਰੇ ਨਾ ਸਾਡੇ ਪਿੰਡ ਦੇ ਆ ਰੂਟਾਂ ਤੇ। ਉਹ ਜਿੱਥੇ ਫੈਲ ਮਜ਼ਲਾਂ ਨੇ ਟੈਂਕ ਲੜਾਕੇ ਅੜਦੇ ਆ, ਅਸੀਂ ਗੱਲਾਂ ਕਰਦੇ ਨੀ ਬਸ ਵਾਕੇ ਕਰਦੇ ਆ। ਉਹ ਅਸੀਂ ਗੱਲਾਂ ਕਰਦੇ ਨੀ ਬਸ ਵਾਕੇ ਕਰਦੇ ਆ।
ਅਸੀਂ ਦਿਹਾੜੀ ਕਰਦੇ ਆਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣਾ ਗਾਣਾ ਗਾਇਆ ਜੀ ਸਾਡੇ ਵੀਰ ਨੇ, ਸੋਨੂ ਸੀਤੋ ਵਾਲੇ ਨੇ, ਤੇ ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਚੜ੍ਹਦੀ।
ਬਾਕੀ ਜੀ ਕੰਮ ਚੱਕਰੀ ਚਲਾਏ ਰੱਖੋ।
ਤੁਸੀਂ ਇੱਧਰ ਵੇਖੋ, ਆਪਣੇ ਗੋਲੇ ਦੀ ਖੁਸ਼ੀ 'ਚ ਤੇ ਮਜ਼ਦੂਰਾਂ ਦੀ ਲੰਬ ਕੱਢਣ ਦੀ ਖੁਸ਼ੀ 'ਚ ਬਿੱਟੂ ਬਾਈ ਲੈ ਕੇ ਆਪਣੇ ਸਮੋਸੇ ਤੇ ਕੀ ਹੈ ਬਾਲੂ ਸਹੀਆਂ ਤੇ ਮਸੋਸੇ, ਤੇ ਆ ਵੇਖੋ ਕਿਵੇਂ ਬੰਦੇ ਬੈਠੇ ਲੈਣ 'ਚ ਪੂਰੀ।
ਵੇਖੋ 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 ਲੈਣ ਚ ਵੇਖੋ।
ਮੈਂ ਕਿਹਾ
ਹਾਂਜੀ, ਸਾਡੇ ਦਰਮਿਆਨ ਬਿੱਟੂ ਬਾਈ ਜੀ ਸਮੋਸਿਆਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਵਿਦ ਬਾਲੂਸ਼ਾਹੀ ਤੇ ਚਟਨੀ ਦੀ ਸੇਵਾ ਕਰਦੇ ਹੋਏ ਰਮੇਸ਼ ਕੁਮਾਰ ਜੀ ਮੁੱਛਾਂ ਨੂੰ ਵੱਟ ਦਿੰਦੇ ਹੋਏ ਤੇ ਨਾਲੇ ਵੇਟ ਕਰ ਰਹੇ ਨੇ।
ਹਾਂ, ਵੇਟ ਕਰ ਰਹੇ ਹੈ।
ਤੇ ਇੱਧਰ
ਤੇਰੀ ਗਲਾਸੀ
ਅਸੀਂ ਬਿੱਟੂ ਬਿੱਟੂ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ, ਜਿਨ੍ਹਾਂ ਨੇ ਸਮੋਸਾ ਦੀ ਸੇਵਾ ਪ੍ਰਦਾਨ ਕੀਤੀ ਸਾਨੂੰ।
ਆਪਣੇ ਸੋਨ ਇੱਧਰ ਆਪਣੇ ਸੋਨੂ ਸੀਤੋ ਜੀ ਸੀਤੋ ਜੀ ਵਾਲੇ ਨੇ ਚੱਕ ਲਿਆ ਜੀ ਸਿੱਧਾ।
ਬਹੁਤ ਖੁਸ਼ੀ ਹੈਗੀ ਸਾਨੂੰ, ਲੰਬ ਕਢਾਤੀ ਇਹਨਾਂ ਦੀ।
ਹੋ ਚੁੱਕੀ ਹੈ ਸਾਨੂੰ, ਠੀਕ ਹੈ, ਹਨੇਰਾ ਪੈ ਚੁੱਕਾ ਤੇ ਮੇਰਾ ਵੀਰ ਕਿਸੇ ਨੇ ਕੋਈ ਸਾਥ ਨਹੀਂ ਛੱਡਾ ਵੀ, ਸਾਰਿਆਂ ਨੇ ਫੁੱਲ ਸਪੋਰਟ ਕੀਤੀ ਤੇ ਸਾਰਿਆਂ ਦੀ ਹਿੰਮਤ ਨਾਲ ਵੇਖ ਲਓ ਬਾਈ ਜੀ, ਲੈਂਟਰ ਪੈਣ ਤੇ ਆ ਰਿਹਾ। ਦੇਖ ਲਓ ਬਾਈ ਜੀ ਗੋਲਿਆਂ ਦਾ।
ਬਾਜੀ ਚਾਰ ਕ ਗੱਟੇ ਰਹਿ ਗਏ, ਚਾਰ ਕ ਬੱਠਲ ਰਹਿ ਗਏ ਜੀ ਸਾਡੇ ਕੋਲੇ, ਤੇ ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ ਸਾਡੇ ਗੋਲਿਆਂ ਦੀ। ਹਾਂਜੀ ਸਰ,
ਦੇਖ ਲਓ ਬਾਈ ਜੀ,
ਬਾਕੀ ਸਾਡੀ ਟੇਸੀਆਂ ਕਰਾਂਡੀਆਂ ਚੱਲ ਰਹੀਆਂ ਨੇ।
ਇਸ ਤੇ ਰਾਧੇ ਸ਼ਾਮ ਮਿਸਤਰੀ ਲੱਗੇ ਪਏ ਨੇ, ਇਹਨਾਂ ਦਾ ਵੀ ਬਹੁਤ ਸਹਿਯੋਗ।
ਟੇਸੀਆਂ ਕਰਾਂਡੀਆਂ ਦਿਖਾਓ ਯਾਰ ਬਈ, ਅਸੀਂ ਇੱਟਾਂ ਵੀ ਲਾਉਣੀਆਂ ਮਗਰ।
ਤੇ ਆ ਸਾਡੇ ਫੋਰਮੈਨ ਸਾਹਿਬ, ਹੈੱਡ ਮਿਸਤਰੀ, ਸਾਰਾ ਕੁਝ ਇਹੀ ਹੈ ਜੀ। ਇੰਗਲਿਸ਼ ਦੀ ਬੋਤਲ ਮਿਲਣੀ ਇਹਨਾਂ ਨੂੰ।
ਉਹ ਮਿਲੂਗੀ ਖਾਲੀ ਪੈਟਰੋਲ ਵਾਸਤੇ।
ਖਾਲੀ ਪੈਟਰੋਲ ਵਾਸਤੇ। ਤੇ ਬਾਕੀ ਗੋਲਿਆਂ ਦੀ ਵੀਡੀਓ ਵਿਖਾ ਦਾਂਗੇ ਆਪਾਂ।
ਆ ਦੇਖ ਲਓ ਬਾਈ ਜੀ, ਲਾਸਟ ਠੀਕ ਹੈ, ਜਮਾਂ ਸਿਰੇ ਤੇ ਕੰਮ ਪਹੁੰਚ ਚੁੱਕਿਆ, ਠੀਕ ਹੈ। ਆ ਸਾਰੇ ਲਾਸਟ ਚਾਰ ਬਟ ਰਹਿ ਚੁੱਕੇ ਤੇ ਮੇਰਾ ਵੀਰ ਸਾਰੇ ਸਪੋਰਟ ਕਰ ਰਹੇ ਨੇ ਸਾਡੀ ਬਿਲਕੁਲ। ਤੇ ਆ ਗੋਲੇ ਦੀ ਪੂਰੀ ਭਰਾਈ ਹੋ ਚੁੱਕੀ ਹੈ। ਤਾਂ ਸਾਡਾ ਪਿੰਡ ਧਰਾਂਗ ਵਾਲਾ ਮੇਰਾ ਵੀਰ ਦੇਖੋ।
ਚਾਨਣ ਆਇਆ ਖੜਾ।
ਹਾਂ ਬਾਈ ਜੀ, ਚਾਰ ਬਟਰ ਰਹਿ ਗਏ ਮੇਰਾ ਵੀਰ, ਜਲਦੀ ਕਰੋ, ਪਹੁੰਚਦੇ ਕਰੋ।
ਬਸ ਜੀ, ਚਾਰ ਪੱਥਰ ਰਹਿ ਗਏ ਜੀ ਤੇ ਆ ਚਾਰ ਸਿੱਟ ਕੇ ਦੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਧੰਨਵਾਦ ਜੀ। ਵੀਡੀਓ ਨੂੰ ਕਰੋ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ।
ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ।
ਧੰਨਵਾਦ।
ਸਾਰਿਆਂ ਦੀ ਮਿਹ ਬਹੁਤ ਬਹੁਤ ਮਿਹਰਬਾਨੀ ਹੋਗੀ ਬਾਈ ਜੀ। ਤੁਹਾਡੇ ਇੱਕ ਲਾਈਕ ਨਾਲ ਸਾਡੀ ਵਿਊ ਫਾਲੋਅਰ ਵੱਧ ਜਾਣਗੇ ਬਾਈ ਜੀ। ਮਿਹਰਬਾਨੀ ਸਾਰਿਆਂ ਦੀ।